ਇਹ ਮੁੰਡੇ ਹੁਣੀ ਹਲਵਾਈ ਨੇ। ਸੁੱਖੀ ਆ ਵੀ ਕੰਮ ਆਉਂਦਾ ਬਾਈ। ਬਾਈ ਸੇਵਾਦਾਰ, ਮੁੱਖ ਸੇਵਾਦਾਰ। ਹਾਂਜੀ, ਸਵਾਗਤ ਹੈ ਜੀ Goldy Gill ਦੇ ਘੈਂਟ ਜਿਹੇ ਵਲੌਗ ਦੇ ਵਿੱਚ। ਅੱਜ ਦਾ ਵਲੌਗ ਲੈ ਕੇ ਆਏ ਆ ਬਾਈ ਆਪਾਂ ਲੰਗਰ ਦੀ ਸੇਵਾ ਵਾਲਾ। ਤੇ ਬਾਈ ਜਿਹੜਾ ਸਾਡਾ ਇਹ ਚਾਚਾ ਜੀ ਨੇ ਨਾ, ਉਹਨਾਂ ਦੀ ਜਗ੍ਹਾ ਵਾ ਗੁਣਾ ਚੌਰ ਕੋਲੇ ਇੱਥੇ ਫਿਲੌਰ ਵੱਲੀ, ਬਾਬਾ ਰਾਜਾ ਸਾਹਿਬ ਵੱਲੀ। ਤੇ ਉੱਥੇ ਲੰਗਰ ਲਾਉਣ ਚੱਲੇ ਆ, ਆਪਣੀ ਸਾਰੀ ਟੀਮ ਚੱਲੀ ਆ ਬਾਈ। ਆ ਸੁਖਚੈਨ ਹੁਣੀ, ਦੀਪੇ ਹੁਣੀ, ਆ ਬੰਦੇ ਨਵੇਂ ਨੇ।
ਬਣਾ ਜਿਹੜੀ ਵੀਡੀਓ ਬਣਾਉਂਦਾ।
ਤੇ ਆ ਵੀ ਚੱਲਿਆ ਨੋਨੂ ਹੁਣੀ, ਸਾਰੇ ਜਣੇ ਚੱਲੇ ਆਪਣੇ। ਤੇ ਆ ਚਾਚੇ ਹੁਣੀ ਸਾਰੇ ਜਣੇ ਮੂਹਰੇ ਬੈਠੇ ਆ ਬਾਈ। ਬੱਸ ਐਡੀ ਕਰਾ ਲਈ, ਦੇਖ ਲਓ। ਬੰਦੇ ਕਹਿੰਦੇ ਲਟਕੇ ਜਾਣਾ, ਪਰ ਇਹਨਾਂ ਨੂੰ ਠੰਡ ਲੱਗਦੀ ਆ।
ਇਕੱਠੇ ਹੋਏ ਬੈਠੇ ਆ ਸਾਰੇ।
ਇਹਨਾਂ ਨੂੰ ਠੰਡ ਲੱਗਦੀ ਆ, ਇਕੱਠੇ ਹੋ ਕੇ ਹੀ ਬੈਠੇ ਆ। ਮਿੱਤਰੋ, ਕਹਿੰਦੇ ਲੰਗਰ ਲੱਗਿਆ ਹੋਇਆ ਰਾਹ ਦੇ ਵਿੱਚ ਠੰਡ ਦਾ, ਤੇ ਸੁਖਚੈਨ ਹੁਣੀ ਪਹਿਲਾਂ ਪਹੁੰਚ ਜਾਂਦੇ ਨੇ ਲੰਗਰਾਂ 'ਚ। ਤੇ ਇੱਥੋਂ ਬਈ ਮੜਾ ਚਾਚੇ ਹੁਣੀ ਲੈਣ ਗਏ ਹੋਏ ਨੇ ਬਰਫੀ ਵਗੈਰਾ, ਠੀਕ ਆ। ਤੇ ਬੱਸ ਆਪਣੀ ਉਹ ਖੜੀ ਆ, ਮੁੰਡੇ ਬਾਕੀ ਸਾਰੇ ਉੱਥੇ ਹੀ ਆ। ਤੇ ਚਾਹ ਆ ਗਈ, ਛਕੀਏ। ਤੇ ਸੁੱਖੀ ਹੁਣੀ ਕਰੇ ਵਿਹਲਾ ਬਈ, ਇਹਨਾਂ ਨੇ ਲਾਇਆ ਲੰਗਰ। ਉਹਨਾਂ ਨੂੰ ਵੈਸਕਟ ਦਿਖਾਉਂਦਾ ਸੁੱਖੀ, ਉਹਨਾਂ ਨੇ ਥੱਲੇ ਆ ਜਾਣਾ ਸਾਰਿਆਂ ਨੇ। ਆ ਗਏ ਉਹਦੇ ਕਾਕਾ, ਆ ਗਏ ਥੱਲੇ। ਉਤਰੇ ਆਏ ਬਈ, ਥੱਲੇ ਉਤਰੇ ਆਏ। ਖਾਓ ਖਾਓ, ਸਾਨੂੰ ਆ ਜਾਣਾ ਉਹਨਾਂ ਨੇ ਬਈ। ਲੰਗਰ ਚੱਲਦਾ, ਸਾਰੇ ਛਕਣਗੇ, ਸਾਰੇ ਛਕਣਗੇ ਬਈ ਲੰਗਰ। ਆ ਗਏ ਥੱਲੇ, ਦੇਖੋ ਬਈ, ਦੇਖ ਕੇ ਸਾਨੂੰ।
ਅਰੇ, ਬੜੇ ਖਤਰਨਾਕ ਲੋਕ ਹੈ।
ਪਹਿਲਾਂ ਗਿਆ ਇਹਨਾਂ ਨੂੰ ਕੀ ਥੱਲੇ ਉਤਰੇ ਆਓ, ਹੁਣ ਚਾਹ ਨੂੰ ਭੱਜੇ ਆਉਂਦੇ ਆ।
ਭਾਈ ਥੱਲੇ ਉਤਰਨਾ।
ਕੀ ਕਹਿੰਦੇ ਮਿੱਤਰੋ? ਦੇਸੀ ਘਿਓ ਤਾਂ ਬਰਫੀ ਵੀ, ਬਰਫੀ ਵੀ ਬਾਈ।
ਬਰਫੀ ਦੇਖੀ ਲਾਲ।
ਦੇਸੀ ਘਿਓ ਨਹੀਂ, ਲਾਲ ਤਾਂ ਹਾਲੇ ਤੁਹਾਡੀ ਨਿਕਲ। ਬਿੱਲ ਕਰਾਉਣ ਲੱਗਿਆ ਜੀ ਮੁੰਡੇ, ਬਿੱਲ ਕਰਾ ਲਈਏ। ਦੁਕਾਨ ਵਧੀਆ ਨਾ ਬਾਬਿਓ, ਸਿਰਾ।
ਵੀ ਖਾਣਾ ਕੁਝ?
ਨਹੀਂ ਨਹੀਂ ਬਈ, ਮੈਂ ਨਹੀਂ ਕੁਛ ਖਾਣਾ। ਉਹ ਰਸਗੁੱਲਾ ਖਵਾ ਦੇ ਇੱਕ, ਆਹ ਦੇ।
ਕਿਹੜਾ?
ਆਹ ਦੇ।
ਆ ਬਾਈ, ਦਹੀਂ ਇਹਨੂੰ ਦਾਨ ਯਾਰ।
ਆਹ ਦੇ, ਆਹ ਦੇ, ਆਹ ਦੇ, ਆਹ ਦੇ, ਆਹ ਦੇ, ਚਿੱਟਾ ਰਸਗੁੱਲਾ। ਜਾ ਕੇ ਬਰਫੀ ਖਾ ਲਈ।
ਉੱਥੇ ਹੀ ਖਾ ਲਈ ਵੀਰੇ ਜਾ ਕੇ।
ਫੇਰ ਪਹੁੰਚ ਗਏ ਤੇ ਬਈ ਦਰਬਾਰ ਸਾਹਿਬ ਬਹੁਤ ਜ਼ਿਆਦਾ ਵਧੀਆ ਨਾ। ਆਇਓ ਦਿਖਾਉਣਾ ਤੁਹਾਨੂੰ। ਚੱਲੋ ਬਈ ਥੱਲੇ, ਹਜੇ ਬੱਸ ਲਾਉਂਦੇ ਆ, ਹਜੇ ਥੱਲੇ ਨਹੀਂ ਆਣਾ।
ਚਲੋ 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 ਵੀਰੇ।
ਖੜ ਜਾਓ, ਬੱਸ ਲਾ ਲੈਣ ਤੋਂ ਚੰਗੀ ਤਰ੍ਹਾਂ ਉਹਨੂੰ।
ਚੱਲਦੀ ਰਹਿੰਦੇ ਆ।
ਸੋਹਣਾ ਮਾਤਾ ਕਰਦੇ ਆ ਕੋਈ ਹੱਲ ਤੇਰਾ ਬਣਦਾ।
ਚੱਲ ਮੈਂ ਨੀਲਮ ਬਾਅਦ ਚ
ਪਰੇ ਹੋ ਜਾ ਯਾਰ, ਥੱਲੇ ਬਹਿ ਜਾ, ਗੱਡੀ ਦੂਆ ਦੇਖਣ ਤੋਂ ਤਾਂ ਸਹੀ ਉਹਨੂੰ ਬਾਈ ਨੂੰ ਕਹੋ ਪਿੱਛੇ।
ਹੋ ਗਈ ਬੇਇੱਜ਼ਤੀ ਬਾਈ। ਬੱਸ ਲੱਗੀ ਨਹੀਂ, ਗੋਲਡੀ ਹੁਣੀ ਪਹਿਲਾਂ ਥੱਲੇ ਉਤਰ ਗਏ ਤੇ ਆ ਬਾਈ ਹੁਣੀ ਵੀ ਛਾਲ ਮਾਰੀ ਬਈ। ਅਸੀਂ ਫੌਜੀ ਬੰਦੇ ਆ ਨਾ ਅਸੀਂ, ਤਾਂ ਕਰਕੇ ਫਿਊਚਰ ਫੌਜੀ ਬਾਈ। ਤੇ ਪਾਰਕ ਬੜੀ ਸੋਹਣੀ ਬਣਾਈ ਆ ਸੁੱਖੀ, ਵਾਹ ਬਾਈ ਵਾਹ। ਉਹ ਇੱਥੇ ਫੋਟੋਆਂ ਕਿੰਨੀਆਂ ਸੋਹਣੀਆਂ ਆਉਣਗੀਆਂ। ਉਹ ਬੱਲੇ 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 ਬੱਲੇ, ਵਾਹ ਜੀ ਵਾਹ।
ਮਾਤਾ ਲਾ ਦੀਏ।
ਮੇਰਾ ਫੋਨ ਯਾਰ ਹਰੇਕ ਹੀ ਚੱਕੀ ਫਿਰਦਾ ਯਾਰ। ਤਿੰਨ ਫੋਨ ਹੁਣ, ਤਿੰਨ ਫੋਨ ਆ ਹੁਣ ਤੁਹਾਡੇ ਕੋਲ, ਭਰਾ ਕੋਲੇ। ਆ ਵੀ ਆ ਵੀਵੋ ਦਾ X200, ਠੀਕ ਆ ਬਾਈ, ਬਹੁਤ ਮਹਿੰਗਾ ਇਹ ਵੀ ਫੋਨ, 95,000 ਦਾ ਇਹ ਲਿੱਤਾ ਸੀ। ਤੇ ਆਈਫੋਨ 11 ਮੈਂ ਇੱਕ ਆਪਣੇ ਕੋਲ, ਇੱਕ 16 ਵਾ। ਤੇ ਓਏ ਡੋਰ ਕਿੱਥੋਂ ਲੱਭ ਲਈ ਤੂੰ? ਓਏ ਯਾਰ ਬੜਾ ਵਧੀਆ ਬਣਾਇਆ ਹਨਾ ਬਾਬੇ। ਉਧਰੋਂ ਬਣਦਾ ਹਜੇ, ਉਹ ਦੇਖੋ। ਹਨੀ ਸੇਵਾਦਾਰ ਵੀ ਲੱਗਿਆ ਹੋਇਆ ਕਹਿੰਦੇ ਅੱਜ।
ਤੈਨੂੰ ਵੀਡੀਓ ਦੂਜੇ ਲੋਟ ਬਣਾਉਣ
ਬਈ ਇਹਨੇ ਰੀਲ ਬਣਾਉਣ ਨੂੰ ਗਿਆ ਸੀ, ਮੈਂ ਆ ਚੱਕ ਆਇਆ। ਚੱਲ ਕੋਈ ਨਹੀਂ, ਰੀਲ ਵੀ ਕੱਢ ਦਿੰਨੇ ਆ। ਰੁਕੋ ਫਿਰ 2 ਮਿੰਟ, ਅਗਲੀ ਕਲਿੱਪ 'ਚ ਮਿਲਦੇ ਆ। ਉਹਦੀ ਭੱਠੀ ਧਰਤੀ ਤੇ ਮੁੰਡੇ ਭਾਂਡੇ ਧੋਈ ਜਾਂਦੇ ਨੇ, ਧੋ ਹਟੇ ਤੇ ਭਈਆ is ready.
ये बाबूराव का स्टाइल है।
ਵੈਸੇ ਇੱਥੇ ਮੁੱਛਾਂ ਨਹੀਂ ਮਿਲਦੀਆਂ ਜੇ ਬੱਦਲ ਘੱਟ ਹੋਣ ਤਾਂ।
ਤੂੰ ਜਦੀ ਮੇਰੀ ਗੱਲ ਕਰਤੀ ਆ ਬਈ। ਮੁੱਛਾਂ ਘੱਟ ਨਹੀਂ, ਆਪਾਂ ਨਾ ਲਾਉਂਦੇ ਨਹੀਂ ਹੈਗੇ ਗਾ, ਤਾਂ ਕਰਕੇ ਮੇਰੇ ਆਹ ਮਿੱਤਰੋ ਕਹਿੰਦੇ ਟਾਟ ਵਸਾ ਦਈਏ ਬਾਹਰ ਹੀ ਪਹਿਲਾਂ। ਆਹ ਲੰਗਰ ਹਾਲ ਆ ਅੰਦਰ, ਤੇ ਅੰਦਰ ਕਹਿੰਦੇ ਠੰਡ ਲੱਗੂਗੀ ਕਿ ਬਾਹਰ ਦਿਖਾਈਏ। ਤੇ ਯਾਰ ਆਹ ਮੈਟ ਗਿੱਲਾ ਵਾ, ਇਹਨੂੰ ਤਾਂ ਕਰਕੇ ਅਸੀਂ ਹੁਣੀ ਬਣਾਉਣ ਲੱਗੇ ਆ ਕਿ ਸੌਕੇ ਆਣਗੇ।
ਓਏ ਪਏ ਸੁੱਕ ਜਾਣਗੇ।
ਉਹ ਆਹੋ, ਧੁੱਪੇ ਲਿਆਉਣੇ ਯਾਰ, ਇੱਥੇ ਕੱਟਦੇ ਆ ਆਰਾਮ ਨਾਲ।
ਲੈ ਲੈ, ਖੁਸ਼ ਹੀ ਬੜਾ ਹੋਈ ਜਾਂਦਾ ਤਾਂ ਮੁੰਡਾ ਬਈ। ਅੱਧੇ ਸੇਵਾਦਾਰ ਆਪਣੇ ਨਾ ਝੂਲੇ ਝੂਟੀ ਜਾਂਦੇ ਆ।
ਉਹਨੂੰ ਥੋੜਾ ਜਿਹਾ ਖਿੱਚ ਕੇ ਇੱਧਰ ਨੂੰ ਕਰ।
ਠੀਕ ਆ, ਤੇ ਮੁੰਡੇ ਆਪਣੇ ਯਾਰ ਆ ਹਨੀ ਹੁਣੀ ਬਈ ਸੇਵਾਦਾਰ, ਮੁੱਖ ਸੇਵਾਦਾਰ, ਮੁੱਖ ਸੇਵਾਦਾਰ ਤਾਂ ਆਹ ਨੇ ਚਾਚਾ ਜੀ ਨੋਨੂ ਬਾਈ। ਬਈ ਇਹ ਸਾਡੇ ਮੁੰਡਿਆਂ ਦੇ ਨਾਮ ਚੇਤੇ ਰੱਖ ਲਓ ਤੁਸੀਂ, ਠੀਕ ਹੈ ਨਾ? ਮੁੰਡਿਆਂ ਦੇ ਨਾਮ ਸਾਰਿਆਂ ਦੇ ਚੇਤੇ ਰੱਖ ਲਓ, ਕਿਉਂ ਆਉਣ ਵਾਲੇ ਸਟਾਰ ਬੰਦੇ ਨੇ ਆਪਣੇ ਇਹ ਸਾਰੇ ਜਣੇ। ਨੋਨੂ, ਸੁੱਖ, ਹਨੀ ਹੁਣੀ, ਦੀਪੇ ਹੁਣੀ, ਇਹ ਸਾਰੇ ਜਣੇ ਆਉਣ ਵਾਲੇ ਸਟਾਰ ਨੇ, ਤੁਸੀਂ ਨਾਮ ਚੇਤੇ ਰੱਖੋ। ਯਾਰ ਉਹ ਯਾਰ ਉਹ ਗਿੱਲਾ ਨੋਨੂ ਯਾਰ ਮੈਟ ਕਿਉਂ ਸੁੱਕ ਜੂਗਾ ਯਾਰ ਨੂੰ?
ਬਈ ਤੇਰੇ ਹੱਥਾਂ ਨੂੰ ਕੀ ਹੋਇਆ? ਬਈ ਤੇਰੇ ਹੱਥਾਂ ਨੂੰ ਕੀ ਹੋਇਆ?
ਓ ਯਾਰ ਕੁਛ ਨਹੀਂ ਹੋਇਆ ਮੇਰੇ ਹੱਥਾਂ ਨੂੰ ਤਾਂ।
ਜੇ ਤੂੰ ਐਂ ਚੱਕ ਕੇ ਉਹਨੂੰ ਐਂ ਕਰ ਦੇਂਗਾ ਤਾਂ ਕੁਛ ਘਸ ਜੂ। ਖੜ ਜਾ।
ਬਈ ਹੁਣ ਮਜ਼ਾਕ ਕਰਦੇ ਆ, ਜਦੋਂ ਪੈਸੇ ਪੂਸੇ ਆਉਣ ਲੱਗ ਗਏ ਨਾ, ਮੇਰੇ ਨਾਲ ਹੀ ਰਿਹਾ ਕਰਨਾ ਇਹਨਾਂ ਨੇ 24 ਘੰਟੇ।
ਬਾਈ ਜੇ ਐਂ ਕਰਕੇ, ਜੇ ਤੂੰ ਐਂ ਕਰਕੇ ਇਹਨੂੰ ਵਿਛਾ ਦੇਂਗਾ, ਫੇਰ ਕੀ ਹੋ ਜਾਊਗਾ?
ਵਸਾ ਦਿੰਦਾ, ਮੇਰੇ ਕੀ ਗੱਲ।
ਬਾਈ ਤੈਨੂੰ ਬਹਾਨਾ ਚਾਹੀਦਾ।
ਚੱਕ ਚੱਕ ਨਾਲ ਚੱਕ, ਫਿਰ ਨਾਲ ਚੱਕ।
ਨਹੀਂ ਬਾਈ।
ਚੱਕ ਚੱਕ ਨਾਲ ਚੱਕ।
ਅਸੀਂ ਤਾਂ ਪਿਆਜ਼ ਛਿੱਲਣ
ਲੈ ਪਿਆਜ਼ ਛਿੱਲਣ ਲੱਗੇ ਆ, ਹੱਦ ਆ ਯਾਰ ਇਹਨਾਂ ਦੀ। ਕੋਈ ਗੱਲ ਨਹੀਂ।
ਉਹ ਕਰਦਾ ਵੀ ਲੈ ਆਉਂਦੇ ਇੱਕ ਪਰਾਤ।
ਉਹ ਜਸਕਰਨ ਵੀਰੇ ਆ ਵਸਾਈ ਯਾਰ, ਗਿੱਲਾ ਜਾਨੂੰ ਸੁੱਕ ਜੂਗਾ।
ਆ ਦੇ ਲੱਗ ਗਿਆ ਨਾ ਫੇਰ ਉਹੀ।
ਓਏ ਬਰਫੀ ਲਈ ਆ, ਦੇਖੋ ਬਰਫੀ ਹੀ ਖਾਈ ਜਾਂਦੇ ਆ।
ਬਰਫੀ, ਬਰਫੀ, ਇਹ ਬਰਫੀ, ਬਰਫੀ।
ਲੋ ਬਾਈ, ਥੋੜਾ ਜਿਹਾ ਟਾਈਮ ਹੈਗਾ, ਚਾਹ ਚੱਲੀ ਜਾਂਦੀ ਆ ਆਪਣੀ, ਠੀਕ ਆ, ਬਰਫੀਆਂ ਖਾਈ ਜਾਂਦੇ ਆ ਤੇ ਹਨੀ ਹੁਣੀ ਇੱਧਰ ਸੇਵਾ ਕਰਨ ਲੱਗੇ ਹੋਏ ਨੇ, ਠੀਕ ਆ ਭਰਾ। ਤੇ ਬਸ ਅੱਧੇ ਕੁ ਘੰਟੇ ਦਾ ਕੰਮ ਹੋਰ ਆ, ਫੇਰ ਆਪਣਾ ਲੰਗਰ ਸਟਾਰਟ ਹੋ ਜਾਣਾ। ਤੇ ਇਹਨਾਂ ਤੋਂ ਅੱਗ ਨਹੀਂ ਮੱਚਦੀ। ਓਏ ਜਾਂ ਤਾਂ ਬਰਫੀ ਖਾ ਲਓ ਜਾਂ ਤਾਂ ਉਹ ਖਾ ਲਓ। ਤੇ ਬਾਈ ਜੱਸ ਉਹਨਾਂ ਦੀ ਵੀਡੀਓ ਕਾਲ ਆਈ ਹੋਈ ਆ। ਇਹ ਮੁੰਡੇ ਹੁਣੀ ਹਲਵਾਈ ਨੇ। ਸੁੱਖੀ ਆ ਵੀ ਕੰਮ ਆਉਂਦਾ ਬਾਈ।
ਆਪਾਂ ਕੰਮ ਛੱਡਿਆ ਕਿਹੜਾ ਵਾ?
ਵਧੀਆ ਗੱਲ ਆ ਯਾਰ, ਆਉਣਾ ਚਾਹੀਦਾ, ਹਰੇਕ ਕੰਮ ਆਉਣਾ ਚਾਹੀਦਾ ਬੰਦੇ ਨੂੰ। ਆ ਵੀ ਮੁੰਡੇ ਹਲਵਾਈ ਆ, ਇਹਨਾਂ ਨੇ ਬਣਾਈ ਆ।
ਸਾਗ ਲਿਆ ਪਰਾਤ ਚ ਪਾ ਕੇ।
ਹਾਂਜੀ। ਉਹ ਵੀ ਮਿੱਤਰੋ, ਦੂਜੀ ਹੋਰ ਕੋਈ ਸੰਗਤ ਆ ਗਈ, ਢੋਲ ਲੈ ਕੇ ਆਏ ਨੇ ਨਾਲ। ਤੇ ਬਾਈ ਉਹ ਰੱਖਤਾ ਜੀ। ਓਏ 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 ਓਏ।
ਬਾਈ ਇੱਥੇ ਝੂਟੇ ਤੇ ਇੰਨੀ ਖੱਪ ਪਾਉਂਦੇ ਪਏ ਆ ਨਾ ਮੁੰਡੇ। ਉਧਰੋਂ ਦੇਖਿਓ ਚਾਚੇ ਉਹਨਾਂ ਦੇ ਨਾਲ ਹੀ ਆ ਜਾਣਾ ਕਿ ਹਾਂ ਬਸ ਤੁਹਾਡੇ ਗਾਲਾਂ ਪੱਕੀਆਂ ਪਈਆਂ ਲੈ ਬਾਬਿਓ। ਆਹ ਦੇਖ ਬਾਈ, ਉਹ ਓਏ ਓਏ ਸਿਰ ਮਾਰੂ ਵੱਜੂ ਇਹਨਾਂ ਦਾ। ਬਾਈ ਔਖਾ ਇਹਨਾਂ ਦਾ ਬਾਈ, ਬਾਹਲਾ ਔਖਾ ਬੱਬੇ। ਉਹ ਬਾਈ ਹੱਥ ਨਾਲ ਰੋਕ ਲਿਆ ਉਹਨੇ, ਹੱਥ ਨਾਲ ਰੋਕ ਲਿਆ ਬਾਈ, ਨਹੀਂ ਉਹਦਾ ਸਿਰ ਤੇ ਇੰਨੀ ਜ਼ੋਰ ਦੇਣੇ ਵੱਜਣਾ ਸੀ ਨਾ ਉਹ। ਔਖਾ ਹੋ ਗਿਆ ਯਾਰ, ਡਿੱਗੀ ਜਾਂਦੇ ਆ ਲੈ। ਇਹ ਵਿਹੜੇ ਵਾਲੇ ਆ ਬਾਈ, ਇਹ ਵਿਹੜੇ ਵਾਲੇ ਨਾ ਮਸਤੇ ਹੋਏ ਅੱਜ ਇੱਥੇ ਆ ਕੇ, ਗੁਣ ਚੋਰਾਂ ਆ ਕੇ ਮਸਤੇ ਹੋਏ ਆ ਬਾਈ। ਔਖਾ ਆ ਬਾਈ। ਹੁਣ ਨਾ ਆਪਣੇ ਹੁਣ ਸੀਰੀਅਸ ਹੋ ਜਾਈਏ, ਜਿਹੜੇ ਕੰਮ ਲਈ ਆਏ ਆ ਉਹ ਕੰਮ ਲਈ ਧਿਆਨ ਦੇ ਦਈਏ। ਤੇ ਬਾਬੇ ਉਹ ਲੰਗਰ ਉਹ ਲੱਗਿਆ ਸਟਾਰਟ ਤੇ ਭਟੂਰੇ ਤੇ ਨੇ ਹਨਾ, ਹੌਲੀ ਹੌਲੀ ਉਹ ਨਾਲ ਦੀ ਨਾਲ ਕੱਢੀ ਜਾਂਦੇ ਨੇ। ਤੇ ਹੁਣ ਆਪਾਂ ਤੁਹਾਨੂੰ ਨੈਕਸਟ ਉਹ ਕਲਿੱਪ ਦਿਖਾਉਂਦੇ ਆ, ਤੇ ਤੁਸੀਂ ਨਾਲ ਬਲੌਗ ਦੇ ਆ ਬਾਈ ਜੁੜੇ ਰਹੋ ਯਾਰ। ਜਿਹਨੇ ਸਬਸਕ੍ਰਾਈਬ ਨਹੀਂ ਚੈਨਲ ਨੂੰ ਮੇਰੇ ਨੂੰ ਕੀਤਾ ਯਾਰ, ਦੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਤੇ ਇੱਥੇ ਮੇਲਾ ਵੀ ਲੱਗਦਾ ਹੁੰਦਾ, ਆਪਾਂ ਉਹ ਨੈਕਸਟ ਵਲੌਗ ਦੇ ਵਿੱਚ ਹੋਰ ਅੱਗੇ ਗਾਂਹ ਦੀ ਗਾਂਹ ਆਊਗਾ ਮੇਲਾ ਨਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬਲੌਗ ਲੈ ਕੇ ਆਵਾਂਗੇ। ਤੇ ਬਾਬਿਓ ਰਾਜਾ ਸਾਹਿਬ ਜੀ ਦੀ ਜਗ੍ਹਾ ਆ ਦੇ ਜਮੀ ਇੰਨੀ ਕੁ ਆ ਬਾਬਿਓ, ਨੇੜੇ ਨਾ ਥੋੜੀ ਜਿਹੀ ਵਾਟ ਹੀ ਆ। ਆ ਬਾਬਾ ਜੀ ਦਾ ਦਰਬਾਰ ਆ ਗਿਆ, ਠੀਕ ਆ ਬਾਈ। ਵੱਜੀ ਉਹਦੇ ਨੋਨੂ ਦੇ ਵੱਜੀ ਬਈ ਢੂਈ ਤੇ, ਉਹਦੇ ਢੂਈ ਫੜੀ ਜਾਂਦਾ ਨਾ ਆ ਵੱਜਿਆ। ਇਹ ਮੈਨੂੰ ਪਤਾ ਸੀ ਜਦ ਤੱਕ ਇੱਕ ਅੱਧੇ ਦੇ ਇਹਨਾਂ ਦੇ ਸੱਟ ਲੱਗਦੀ ਨਹੀਂ ਨਾ, ਇਹਨਾਂ ਨੇ ਹਟਣਾ ਨਹੀਂ ਸੀ, ਹੁਣ ਹਟਣਗੇ। ਔਖਾ ਬਾਈ ਇਹਨਾਂ ਦਾ ਯਾਰ। ਪਾਰਕ ਬਾਹਲੀ ਵਧੀਆ ਆਹ, ਬਹੁਤ ਸੋਹਣਾ ਲੱਗਿਆ ਬਾਈ ਮੈਨੂੰ। ਕੋਕ ਨੂੰ ਪੈ ਗਏ ਹੁਣ ਝੂਲੇ ਤੋਂ ਆ ਕੇ ਇੱਧਰ, ਕੋਕ ਨੂੰ ਪੈ ਗਏ ਟੁੱਟ ਕੇ। ਆਦਾ ਬਈ ਇਹਨਾਂ ਦੀ ਯਾਰ।
ਪਾ ਦੇ ਪਾ ਦੇ ਪਾ ਦੇ। ਓਏ ਓਏ ਮੈਕਸ ਨਾ ਕਰੀ। ਓਏ ਗਲਾਸ ਚੱਕ, ਗਲਾਸ ਚੱਕ, ਗਲਾਸ
ਓਏ ਮੈਨੂੰ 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 ਬਾਈ ਪੀਣਾ ਚਾਹੀਦਾ ਕੋਕ, ਮੈਨੂੰ ਦੇ ਪਹਿਲਾਂ, ਪਾ ਦੇ ਬਸ।
ਓਏ ਗਲਾਸ ਦੇ, ਗੋਲਡੀ ਗੋਲਡੀ ਗਲਾਸ ਦੇ।
ਆ ਨੋਨੂ ਨਹੀਂ ਪਹਿਲਾਂ ਲੱਗੇ ਹੋਏ ਆ ਕੋਕ ਪੀਣ। ਲੋ ਜੀ ਬਾਬੇ, ਆਪਣੇ ਬੰਦੇ ਸਾਰੇ ਭਟੂਰੇ ਖਾ ਚੁੱਕੇ ਨੇ ਤੇ ਸੇਵਾਦਾਰ ਖੜੇ ਨੇ ਆਪਣੇ ਬੰਦੇ ਸਾਰੀ। ਤੇ ਇਧਰੋਂ ਬਾਈ ਭਟੂਰੇ ਨਾਲ ਦੀ ਨਾਲ ਨਿਕਲ ਹੀ ਜਾਂਦੇ ਨੇ।
ਸੇਵਾ ਹੋਈ ਜਾਂਦੀ ਆ ਬਾਈ। ਹੁਣ ਅਸੀਂ ਆਏ ਸੀਗੇ ਬਾਹਰ ਹਨਾ ਮਾੜਾ ਜਿਹਾ ਤੇ ਰੈਸਟ ਕਰਨ, ਤੇ ਆ ਬਈ ਆ ਜਸਕਰਨ ਦੀ ਨਾ ਆਵਾਜ਼ ਦੇਖਿਓ ਕਿਹੋ ਜਿਹੀ ਕੱਢਦਾ ਏ, ਹਰੇਕ ਆਵਾਜ਼ ਕੱਢ ਦਿੰਦਾ। ਕੱਢ ਓਏ।
ਹੋਰ ਸਰਦਾਰ ਜੀ ਕੀ ਕਰਦਾ? ਉਹ ਗਾਲ ਕਰਦਾ ਮੈਨੂੰ, ਉਹਨੂੰ ਇੱਕ ਵਾਰ ਕਹੀ ਦੀਏ, ਉਹ ਗਾਲ ਕਰਦਾ ਵੜ ਦੂੰ ਦਾਤੀ ਨਾਲ ਵਿਚਾਲ ਮੇ ਸੇ। ਗਾਲ ਬਹੁਤ ਗੰਦੀ ਕਰਦੀ ਉਹਨੇ ਮੈਨੂੰ, ਫਿਰ ਨਾ ਕਿਹੋ ਮੈਂ ਵੜ ਦੇਣਾ ਉਹਨੂੰ। ਉਹ ਘਰ ਦਾ ਤਾਂ ਲੱਗਿਆ ਤਾਂ ਗਾਲਾਂ ਕੱਢੀ ਜਾਂਦਾ ਬਾਹੀ ਚੋਦੀ ਆ।
ਇਹ ਬਈਆ ਹੀ ਆ।
ਠੀਕ ਆ, ਮੈਂ ਉਹਨੂੰ ਕਿਹਾ ਮੈਨੂੰ ਦੋ ਟਾਈਮ ਦਾ ਰੋਟੀ ਦੇ ਦੇ, ਇੱਜ਼ਤ ਕਰ ਲਾ, 500 ਰੁਪਿਆ ਦਿੰਦਾ, ਇੱਜ਼ਤ ਨਹੀਂ ਕਰਦਾ ਬਾਹੀ ਚੋਦ। ਬਸ ਮੈਂ ਉਹਨੂੰ ਪਹਿਲਾਂ ਵੀ ਬੋਲਿਆ ਸੀ ਵੀ ਮੇਰੀ ਤਨਖਾਹ ਘੱਟ ਕਰ ਦੇ, ਮੈਨੂੰ ਇੱਜ਼ਤ ਕਰ। ਉਹ ਸਾਲੀ ਬੂਟ।
ਓਏ ਨਾ ਥੋੜੀ ਕਹਿਣਾ, ਤੂੰ ਤਾਂ ਸਿਰਾ ਲਾਈ ਜਾਂਦਾ, ਸਿਰਾ ਲਾ ਦੀ ਨਾ ਬਾਬੇ। ਉਹ ਬਈ ਆ ਜਵਾਕ ਦੀ ਗੰਨ ਜੀ ਖੋਹ ਕੇ ਲਿਆਇਆ, ਹੱਦ ਆ ਯਾਰ। ਉਹ ਜਵਾਕ ਅੰਦਰ ਲੱਭੀ ਜਾਂਦੇ ਆ ਉਹ ਦੇਖ।
ਇਹ ਬਾਈ ਮੇਰੇ ਨੂੰ ਨਾ ਇੱਕ ਬੰਦੇ ਨੇ ਕਿਹਾ ਥਾ ਵੀ ਤੂੰ ਕੁਛ ਨਹੀਂ ਕਰ ਸਕਦਾ ਜ਼ਿੰਦਗੀ 'ਚ।
ਆਪਾਂ ਚੋਰੀਆਂ ਸ਼ੁਰੂ ਕਰਤੀਆਂ।
ਆਈ ਚੋਰੀ ਸ਼ੁਰੂ ਕਰਤਾ, ਫਿਰ ਮੈਂ ਪਿਸਤੌਲ ਕਰਕੇ ਲਿਆਇਆ। ਦੇਖੋ ਤੁਸੀਂ, ਬਾਹਰ ਦੇ ਨਾਲ ਬੰਦਾ, ਤਿੰਨ ਬੰਦਾ ਕਿਡਨੈਪ ਕੀਤਾ ਇਹਨਾਂ ਦਾ, ਸੂਲੀ ਦੇਣਾ ਅੱਜ ਮੈਂ। ਇਹ ਮੈਨੂੰ ਬਹੁਤ ਦੁਖੀ ਕੀਤਾ। ਇਹ 500 ਦਿੰਦਾ, ਇਹ 2000 ਦਿੰਦਾ, ਉਹ 300 ਦਿੰਦਾ। ਠੀਕ ਆ, ਸਾਰੀ ਦਿਹਾੜੀ ਮੱਝਾਂ 'ਚ ਬਾਰੀ ਰੱਖਦੇ ਆ, ਕਦੇ ਪਾਸੇ ਲਿਆ ਦੇ, ਕਦੇ ਗੋਹਾ ਚੱਕਦੇ, ਕਦੇ ਈ ਕਰਦੇ, ਕਦੇ ਉਹ ਕਰਦੇ। ਟਿਕਣ ਨਹੀਂ ਦਿੰਦਾ ਮੈਨੂੰ ਇਹ, ਨਾ ਮੈਨੂੰ ਰੋਟੀ ਦਿੰਦਾ ਇਹ। ਗਾਲ ਕਰਦਾ ਮੈਨੂੰ ਬਹੁਤ ਗੰਦਾ, ਤੇ ਮੈਂ ਗਾਲ ਕਰ ਨਹੀਂ ਸਕਦਾ। ਮੈਨੂੰ ਕਿਆ ਪਤਾ ਕਾਹੇ ਕਾਹੇ ਤੇ ਮੈਨੂੰ ਬੋਲਦਾ ਵੀ ਮੈਂ ਲੱਗਦਾ, ਮੈਂ ਤੂੰ ਲੱਗਦਾ ਹੂੰ।
ਜੀ ਬਾਬੇ, ਹੁਣ ਆਪਣੇ ਲੰਗਰ ਦੀ ਹੋ ਗਈ ਸਮਾਪਤੀ ਤੇ ਇੱਥੋਂ ਆਪਾਂ ਲੰਗਰ ਸਾਰਾ ਕੁਛ ਵਧੀਆ ਹੋ ਗਿਆ, ਠੀਕ ਆ। ਲੰਗਰ ਐਨ ਭਟੂਰੇ ਵਧੀਆ ਚੱਲ ਵਧੀਆ ਛਕੇ ਸਾਰੇ ਸੰਗਤ ਨੇ। ਤੇ ਬਾਬੇ ਹੁਣ ਆਪਾਂ ਚੱਲਦੇ ਆ ਰਾਜਾ ਸਾਹਿਬ, ਨਾਲ ਹੀ ਗੁਰਦੁਆਰਾ ਆਪਾਂ ਤੁਹਾਨੂੰ ਦਿਖਾਇਆ ਸੀਗਾ, ਉੱਥੇ ਹੁਣ ਆਪਾਂ ਮੱਥਾ ਟੇਕਣ ਚੱਲਦੇ ਆ, ਫਿਰ ਬਾਅਦ ਚੋਂ ਘਰੇ ਵਾਪਸੀ, ਠੀਕ ਆ। ਹੁਣ ਆਪਾਂ ਸਾਰਾ ਸਮਾਨ ਸਮੂਨ ਆਪਾਂ ਲੱਦ ਲਿਆ ਵਾ ਤੇ ਬੱਸ ਸਟਾਰਟ ਖੜੀ ਆ। ਤੇ ਬਾਈ ਸੇਵਾ ਕਰਦੇ ਕਰਕੇ ਇੰਨੀ ਜ਼ਿਆਦਾ ਵੀਡੀਓ ਨਹੀਂ ਬਣਾ ਹੋਈ। ਤੇ ਬਾਬੇ ਉਹ ਹੁਣ ਦੇਖਦੇ ਆ, ਚੱਲਦੇ ਆ ਰਾਜਾ ਸਾਹਿਬ। ਤੇ ਆਹ ਮੁੰਡੇ ਨੇ ਬਈ ਐਕਟਿੰਗ ਬੜੀ ਘੈਂਟ ਕੀਤੀ ਸੀ ਯਾਰ, ਇਹਦੀ ਵੀਡੀਓ ਨਾ ਰੀਲਾਂ ਰੂਲਾਂ ਬਣਾਵਾਂਗੇ ਉਹੀ ਬਈਏ ਵਾਲੀਆਂ। ਤੇ ਯਾਰ ਇੰਸਟਾਗ੍ਰਾਮ ਤੇ ਮੈਂ ਤੁਹਾਨੂੰ ਆਖਦਾ ਫੋਲੋ ਕਰ ਲਓ ਯਾਰ ਜ਼ਰੂਰ ਜਾ ਕੇ। ਪਤਾ ਕੀ ਆ, ਹੁਣ ਯਾਰ 3000 ਮੇਰਾ ਨਾ ਇਹਦੇ ਤੇ ਸਬਸਕ੍ਰਾਈਬਰ ਹੋਣ ਵਾਲਾ ਵਾ, ਠੀਕ ਆ। ਤੇ ਇੰਸਟਾਗ੍ਰਾਮ ਤੇ ਮੇਰੇ ਹੈਗੇ ਨੇ 700-800 ਫੋਲੋਵਰ ਸਾਰੇ। ਤੇ ਥੋੜਾ ਯਾਰ ਤੁਸੀਂ ਇੰਸਟਾਗ੍ਰਾਮ ਲਈ ਵੀ ਜਾਓ, ਆਪਾਂ ਫਨੀ ਵੀਡੀਓ ਲੈ ਕੇ ਆ ਰਹੇ ਆ। ਤੇ ਬੰਦੇ ਆਪਣੇ ਹਜੇ ਸਮਾਨ ਹੌਲੀ ਹੌਲੀ ਰੱਖੀ ਜਾਂਦੇ ਨੇ।
ਤੇ ਲੋ ਬਈ, ਹੁਣ ਚੱਲਦੇ ਆ ਰਾਜਾ ਸਾਹਿਬ ਵੱਲ। ਜੀ ਰਾਜਾ ਸਾਹਿਬ ਪਹੁੰਚ ਗਏ, ਜਿਹੜਾ ਤੁਹਾਨੂੰ ਮੈਂ ਉੱਥੋਂ ਦਿਖਾਇਆ ਸੀ ਉਹ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ, ਠੀਕ ਆ। ਤੇ ਹੁਣ ਆਪਾਂ ਦਰਸ਼ਨ ਕਰਾਉਂਦੇ ਆ ਤੁਹਾਨੂੰ ਰਾਜਾ ਸਾਹਿਬ ਜੀ ਦੇ। ਲੋ ਸੰਗਤ ਜੀ, ਅੱਜ ਹੈਗਾ ਇੱਥੇ ਮੇਲਾ, ਤਾਂ ਕਰਕੇ ਸੰਗਤ ਦੇਖੋ ਬਈ, ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਜੀ। ਤੇ ਹੁਣ ਆਪਾਂ ਚੱਲੇ ਆ ਦਰਬਾਰ ਸਾਹਿਬ ਵੱਲ। ਆਪਾਂ ਬਈ ਪਹਿਲੀ ਵਾਰੀ ਆਏ ਆ ਇੱਥੇ, ਤਾਂ ਕਰਕੇ ਆਪਾਂ ਨੂੰ ਇਹਨਾਂ ਨੂੰ ਪਤਾ ਹੈ ਨਹੀਂਗਾ। ਤੇ ਆਹ ਮੁੰਡੇ ਆਪਣੇ ਆਏ ਹੋਏ ਨੇ, ਸਾਰੇ ਆਏ ਹੋਏ ਨੇ ਇੱਕ ਅੱਧੀ ਵਾਰੀ, ਤੇ ਇਹਨਾਂ ਦੇ ਮਗਰ ਮਗਰ ਹੀ ਚੱਲਦੇ ਆ ਆਪਾਂ। ਚਲੋ ਜੀ। ਹਾਂਜੀ, ਰਾਜਾ ਸਾਹਿਬ ਪਹੁੰਚ ਗਏ ਆ ਤੇ ਹੁਣ ਆਪਾਂ ਕਰਦੇ ਆ ਦਰਸ਼ਨ ਬਾਬਾ ਜੀ ਦੇ। ਤੇ ਮੱਥਾ ਟੇਕ ਕੇ ਆ ਗਏ ਆ ਵਾਪਸ ਤੇ ਹੁਣ ਜਾਂਦੇ ਆ ਘਰ ਨੂੰ ਵਾਪਸ। ਲੋ ਜੀ, ਨਾਲ ਹੀ ਆਪਾਂ ਕਰਦੇ ਆ ਵਲੌਗ ਦੀ ਸਮਾਪਤੀ। ਚੰਗਾ ਜੀ, ਮਿਲਦੇ ਆ ਗਾਂਹ ਵਲੌਗ ਦੇ ਵਿੱਚ ਬਾਬਿਓ। ਉਹ ਵੀ ਕਹਿੰਦੇ ਫੋਟੋਆਂ ਹੁੰਦੀਆਂ ਨੇ।